ਅ, ਫਿਰੋਜ਼ਪੁਰ ਪੁਲਿਸ ਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ। ਜਦੋਂ ਸਾਡੀ ਸਾਰੀਆਂ ਟੀਮ ਸੀਆਈਏ ਫਿਰੋਜ਼ਪੁਰ, ਸੀਆਈਏ ਜ਼ੀਰਾ ਤੇ ਜਿਹੜੇ ਸਾਡੇ ਐਸਐਚਓ ਸਦਰ ਤੇ ਸਿਟੀ ਜ਼ੀਰਾ ਤੇ ਸਾਡੇ ਡੀਐਸਪੀ ਸਾਹਿਬਾਨ ਦੀ ਸੁਪਰਵਿਜ਼ਨ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਅ, ਮੁਕੱਦਮਾ ਨੰਬਰ ਜਿਵੇਂ 367 ਹੈ ਇਹਦੇ ਵਿੱਚ ਸੀਆਈਏ ਫਿਰੋਜ਼ਪੁਰ ਵੱਲੋਂ ਇਹ ਪਰਚਾ ਦਰਜ ਹੋਇਆ ਹੈ, ਅ, ਥਾਣਾ ਸਿਟੀ ਫਿਰੋਜ਼ਪੁਰ ਦੇ ਵਿੱਚ, ਜਿਹਦੇ ਵਿੱਚ 1 ਕਿਲੋ 13 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਤਿੰਨ ਮੋਬਾਈਲ ਤੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ, ਜਿਹਦੇ ਵਿੱਚ ਲਵ ਉਰਫ ਲਵ ਭੱਟੀ ਤੇ ਸ਼ਿਵਾ ਤੇ ਪ੍ਰਗਟ, ਇਹ ਤਿੰਨ ਜਣੇ ਗ੍ਰਿਫਤਾਰ ਕੀਤੇ ਤੇ ਇਹਨਾਂ ਪਾਸੋਂ 1 ਕਿਲੋ 13 ਗ੍ਰਾਮ ਹੈਰੋਇਨ।
ਇਹ ਕਿੱਥੋਂ ਲੈ ਕੇ ਆਉਂਦੇ ਹੈਗੇ ਸੀ ਸਰ
ਇੱਥੇ ਇਹ ਦੱਸਣਯੋਗ ਹੈ ਜੀ ਵੀ ਜਿਹੜੇ ਇਹ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਜਿਹੜੀ ਪਿੱਛੇ ਅਸੀਂ 5 ਕਿਲੋ ਹੈਰੋਇਨ ਅਤੇ ਉਹਦੇ ਨਾਲ 29 ਲੱਖ 16000 ਜਿਹੜਾ ਆਪਾਂ ਕੈਸ਼ ਜਿਹੜਾ ਡਰੱਗ ਮਨੀ ਸੀ ਉਹ ਰਿਕਵਰ ਕੀਤੀ ਸੀ, ਉਸ ਦੀ ਬੈਕਵਰਡ ਲਿੰਕੇਜ ਦੇ ਵਿੱਚ ਹੀ ਆਹ ਜਿਹੜੀ ਇਹ ਬੰਦਿਆਂ ਦਾ ਨਾਮ ਆਉਂਦਾ ਸੀਗਾ ਪੁੱਛਗਿੱਛ ਤੇ ਤੇ ਉਹਦੀ ਇੰਟਰੋਗੇਸ਼ਨ ਤੇ ਸਾਡਾ ਇਹ ਬੰਦੇ ਨਿਕਲੇ। ਇਹਨਾਂ ਤੇ ਵੀ ਬੜੇ ਵਧੀਆ ਤਰੀਕੇ ਦੇ ਨਾਲ ਆਹ ਇੰਟੈਲੀਜੈਂਸ ਨੂੰ ਗੈਦਰ ਕਰਕੇ ਹੋਰ ਉਸ ਨੂੰ ਡਿਵੈਲਪ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ। ਜੇ ਇਹ ਰਖੜੀ ਰੋਡ ਸ਼ੈਲਰ ਦੇ ਨਜ਼ਦੀਕ ਉੱਥੇ ਆ ਰਹੇ ਸੀ, ਸਾਡੇ ਵੱਲੋਂ ਸਾਡੀ ਟੀਮਸ ਵੱਲੋਂ ਇਹਨਾਂ ਨੂੰ ਇੰਟਰਸੈਪਟ ਕਰਕੇ ਇੱਥੇ ਫੜਿਆ ਗਿਆ। ਤੇ ਇਵੇਂ ਹੀ ਮੁਕੱਦਮਾ ਨੰਬਰ 116 ਹੈ ਜੀ, ਇਹਦੇ ਵਿੱਚ ਇਹ ਥਾਣਾ ਸਿਟੀ ਜ਼ੀਰਾ, ਇਹਦੇ ਚ 51 ਕਿਲੋ 64 ਗ੍ਰਾਮ ਚੂਰਾ ਪੋਸਤ ਹੈ ਭੁੱਕੀ।
ਅ- ਹੋਰ
ਇਹ ਇੱਕ ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਰਾਜਸਥਾਨ ਤੋਂ ਇਹ ਲੈ ਕੇ ਆ ਰਹੇ ਸੀਗੇ। ਇਹਦੀ ਵੀ ਇਹਨਾਂ ਨੂੰ ਸੀਆਈਏ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਉਹਦੇ ਤੇ ਪੁਲਸੂਆ ਮਨਸੂਰ ਦੇਵਾ ਝਤਰਾ ਰੋਡ ਜੀਰੇ, ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ, ਟਰੱਕ ਦੇ ਵਿੱਚੋਂ ਇਹਨਾਂ ਨੂੰ ਬਰਾਮਦਗੀ ਹੋਈ ਹੈ ਤੇ ਇਹਦੇ ਵਿੱਚ ਇਹ ਦੋ ਜਣਿਆਂ ਦੀ ਗ੍ਰਿਫਤਾਰੀ ਹੈ, ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ।
ਸਰ, ਇਹ ਕਿਹਦੇ ਵਿੱਚ ਛੁਪਾ ਕੇ ਲੈ ਕੇ ਆ ਰਹੇ ਹੈਗੇ ਸੀ, ਕਿਹੜੀ ਚੀਜ਼ਾਂ ਦੇ ਵਿੱਚ ਇਹ ਲੈ ਕੇ ਆ ਰਹੇ ਸੀ?
ਇਹਦੇ ਵਿੱਚ ਜਿਹੜਾ ਕੁਝ ਹੋਰ ਕਾਹਦੀ ਸੀ ਜੀ ਉਹ
ਟਰੱਕ ਟਰੱਕ ਸਰ ਤੇ ਰਬੜ ਵਾਲਾ ਪਾਊਡਰ ਸੀ।
ਰਬੜ ਵਾਲਾ ਜਿਹੜਾ ਪਾਊਡਰ ਜਿਹਾ ਹੁੰਦਾ ਉਹਦੀਆਂ ਬੋਰੀਆਂ ਉਹਦੇ ਟਰੱਕ 'ਚ ਰੱਖੀਆਂ ਹੋਈਆਂ ਸੀ, ਉਹਦੇ ਵਿੱਚ ਲੁਕੋ ਲੁਕੋ ਕੇ ਇਹ ਭੁੱਕੀ ਜਿਹੜੀ ਰੱਖੀ ਹੋਈ ਸੀ ਦੋ ਗੱਟਿਆਂ 'ਚ, ਉਹ ਉੱਥੋਂ ਬਰਾਮਦ ਹੋਈ ਹੈ ਜੀ। ਤੇ ਐਵੇਂ ਹੀ ਮੁਕੱਦਮਾ ਨੰਬਰ 150 ਹੈ, ਇਹ ਸਦਰ ਜ਼ੀਰਾ ਦਰਜ ਕੀਤਾ ਗਿਆ, ਜਿਹਦੇ ਵਿੱਚ ਵੀ ਸਦਰ ਜ਼ੀਰਾ ਐਸਐਚਓ ਤੇ ਸੀਆਈਏ ਜ਼ੀਰਾ ਵੱਲੋਂ 20 ਕਿਲੋ ਅਫੀਮ ਜਿਹੜੀ ਅਹ, ਉੱਥੋਂ ਬਰਾਮਦ ਹੋਈ ਹੈ, 20 ਕਿਲੋ 258 ਗ੍ਰਾਮ ਤੇ ਕਰੇਟਾ ਕਾਰ ਤੇ ਦੋ ਮੋਬਾਈਲ ਤੇ ਇਹਦੇ ਵਿੱਚ ਤਿੰਨ ਜਣੇ ਗ੍ਰਿਫਤਾਰ ਕੀਤੇ ਆ ਜਿਹੜੇ ਹਰਜਿੰਦਰ ਸਿੰਘ ਗੁਰਜਿੰਦਰ ਸਿੰਘ ਤੇ ਸੁਰਜੀਤ ਸਿੰਘ। ਇਹ ਸਾਰੇ ਅਹ, ਮਖੂ ਏਰੀਏ ਦੇ ਆ ਰਹਿਣ ਵਾਲੇ, ਥਾਣਾ ਮਖੂ ਏਰੀਏ 'ਚ ਰਹਿਣ ਵਾਲੇ ਤੇ ਇਹ ਇੱਥੋਂ ਯੂਪੀ ਇਹ ਸਾ- ਇਹਨਾਂ ਦੇ ਇੰਟੈਲੀਜੈਂਸ ਇਨਪੁਟ ਸੀਗੀਆਂ ਸਾਨੂੰ ਵੀ ਇਹ ਬੰਦੇ ਇਹ ਜਿਹੜਾ ਕੰਮ ਕਰਦੇ ਆ ਜਿਹੜਾ ਇਹਦਾ ਅਫੀਮ ਵਗੈਰਾ ਲਿਆ ਕੇ ਵੇਚਦੇ ਆ।
ਸਰ ਕਿੱਥੇ ਰੱਖੀ ਸੀ ਮੈਨੂੰ?
ਤੇ ਇਹ ਬੜੇ ਇਹਨਾਂ ਨੇ ਇਨਫੋਰਮੇਸ਼ਨ ਬੇਸ ਜਦੋਂ ਸਰਚ ਕਰਨ ਲੱਗੇ ਉਸ ਤੋਂ ਬਾਅਦ ਗੱਡੀ ਦੀ ਤੇ ਉਹਨਾਂ ਨੇ ਸੀਕ੍ਰੇਟ ਕੰਟੇਨਰ ਬਣਾਏ ਹੋਏ ਸੀ ਗੱਡੀ ਦੇ ਵਿੱਚ। ਜਿਵੇਂ ਅਹ, ਇੱਕ ਪਿਛਲੇ ਪਾਸੇ ਗੱਡੀ ਦੇ ਉਹ ਇੱਕ ਉਹਦਾ ਸੀਕ੍ਰੇਟ ਕੰਟੇਨਰ ਜਿਹਾ ਬਣਾਇਆ ਹੋਇਆ ਸੀ, ਜਗ੍ਹਾ ਬਣਾਈ ਸੀ ਜਿਹੜਾ ਆਮ ਪਤਾ ਨਹੀਂ ਲੱਗਦਾ ਸੀ, ਉਸ ਨੂੰ ਇਹਦੇ ਪਾਰਟਸ ਦੇ ਨਾਲ ਹੀ ਢਕਿਆ ਹੋਇਆ ਸੀ, ਜਿਵੇਂ ਕੋਈ ਰਬੜ ਪਾਰਟ ਜਾਂ ਹੋਰ। ਤੇ ਉਹ ਇੱਥੋਂ ਤੇ ਅੱਗਿਓਂ ਗੱਡੀ ਦੇ ਅਗਲੇ ਪਾਸਿਓਂ ਬੋਨਟ ਦੇ ਥੱਲਿਓਂ ਉੱਥੋਂ ਇਹ 20 ਕਿਲੋ ਅਫੀਮ ਬਰਾਮਦ ਹੋਈ ਹੈ। ਇਹ ਬੱਸ ਅੱਡਾ ਸ਼ਾਹਵਾਲਾ ਦੇ ਕੋਲੇ ਇਹਨਾਂ ਨੇ ਇੰਟਰਸੈਪਟ ਕੀਤਾ ਸੀ ਤੇ ਸਾਰਾ ਇਹਨਾਂ ਦਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ, ਕਾਫੀ ਦਿਨ ਤੋਂ ਇਹਨਾਂ ਦਾ ਪਿੱਛਾ ਕਰ ਰਹੇ ਸੀ। ਇੱਥੇ ਦੱਸਣਯੋਗ ਹੈ ਜੀ, ਇੱਕ ਹੋਰ ਕੇਸ ਜਿਹੜਾ ਐਨਡੀਪੀਐਸ ਦਾ ਗੁਰੂ ਹਰਸਹਾਇ ਵੀ ਦਰਜ ਕੀਤਾ, ਜਿੱਥੇ ਉਹ ਬੱਸ ਦੇ ਵਿੱਚ ਹੀ ਲੈ ਕੇ ਮਹਾਰਾਸ਼ਟਰ ਸਾਈਡ ਤੋਂ ਬੱਸ ਦੇ ਵਿੱਚ ਲੈ ਕੇ ਉਹ ਬੰਦਾ ਸੁਖਦੇਵ ਸਿੰਘ ਉਰਫ ਮੌਲੀ ਪੁੱਤਰ ਮਹਿੰਦਰ ਸਿੰਘ ਵਾਸੀ ਬਾਬਾ ਤਾਰੇ ਵਾਲਾ ਖੂਹ ਦਾਖਲੀ ਪੰਜੇ ਕੇ ਉਤ- ਉਤਾੜ ਤੋਂ ਉਹ 35 ਕਿਲੋ ਭੁੱਕੀ ਚੋਰਾ ਪੋਸਤ ਉਹਦੇ ਵਿੱਚ ਲੈ ਕੇ ਆ ਰਿਹਾ ਸੀਗਾ। ਉਸ ਨੂੰ ਜਦੋਂ ਹੀ ਉੱਤਰ ਕੇ ਕਿਤੇ ਉਸ ਨੂੰ ਕਾਬੂ ਕੀਤਾ ਗਿਆ ਤੇ ਉਸ ਤੋਂ ਵੀ 35 ਕਿਲੋ ਭੁੱਕੀ ਬਰਾਮਦ ਹੋਈ ਹੈ।
ਸਰ ਟੋਟਲ ਕਿੰਨੇ ਮੁਕੱਦਮੇ ਦਰਜ ਕੀਤੇ ਔਰ ਕਿੰਨੇ
ਇਹ ਚਾਰ ਮੁਕੱਦਮੇ ਦਰਜ ਕੀਤੇ ਹੈ ਜੀ। ਇੱਕ ਦੇ ਵਿੱਚ 1 ਕਿਲੋ 13 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ, ਇੱਕ ਤਿੰਨ ਮੋਬਾਈਲ, ਦੂਜੇ 'ਚ 51 ਕਿਲੋ 64 ਗ੍ਰਾਮ ਚੂਰਾ ਭੁੱਕੀ ਚੂਰਾ ਪੋਸਤ ਤੇ ਤੀਜੇ 'ਚ 20 ਕਿਲੋ 258 ਗ੍ਰਾਮ ਅਫੀਮ ਤੇ ਕਰੇਟਾ ਕਾਰ ਤੇ ਦੋ ਮੋਬਾਈਲ ਤੇ ਐਵੇਂ ਹੀ 35 ਕਿਲੋ ਭੁੱਕੀ ਚੂਰਾ ਪੋਸਤ ਇੱਕ ਚੌਥੇ ਕੇਸ ਵਿੱਚ ਬਰਾਮਦ ਹੋਈ।
ਹੋਰ ਵੀ ਕੁਝ ਬਰਾਮਦ ਹੋ ਸਕਦਾ ਜਿਵੇਂ ਫੀਮ ਵਾਲੇ ਆ।
ਦੇਖੋ ਜੀ, ਇਹਨਾਂ ਤੋਂ ਜਿਹੜੀ ਹੋਰ ਪੁੱਛਗਿੱਛ ਜਾਰੀ ਹੈ ਜੀ, ਜਿੱਥੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇजेस ਹੈ ਉਹਨਾਂ ਨੂੰ ਵਰਕਆਊਟ ਕਰ ਰਹੇ ਆ ਤੇ ਇਹਨਾਂ ਤੇ ਹੋਰ ਵੀ ਸਾਨੂੰ ਸੰਭਾਵਨਾ ਹੈ। ਜਿਵੇਂ ਪਹਿਲਾ ਕੇਸ ਵੀ ਤੁਹਾਨੂੰ ਦੱਸਿਆ ਸੀਗਾ, ਹੈਰੋਇਨ ਜਿਹੜੀ ਰਿਕਵਰ ਹੋਈ ਹੈ ਉਹ ਸਾਡੀ ਬੈਕਵਰਡ ਲਿੰਕੇਜ ਦੇ ਵਿੱਚੋਂ ਜਿਹੜਾ 5 ਕਿਲੋ ਤੇ 29 ਲੱਖ ਰੁਪਇਆ ਬਰਾਮਦ ਹੋਇਆ ਸੀ, ਉਸ ਕੇਸ ਦੀ ਬੈਕਵਰਡ ਲਿੰਕੇਜ ਦੇ ਵਿੱਚੋਂ ਹੈ ਤੇ ਅਸੀਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੁਝ ਦਿਨਾਂ 'ਚ ਅਸੀਂ ਹੋਰ ਵੀ ਇਹਦੇ 'ਚ ਰਿਕਵਰੀਜ਼ ਹੋਣਗੀਆਂ, ਤੁਹਾਡੇ ਨਾਲ ਸਾਂਝੀ ਕਰਾਂਗੇ। Thank you.
Sir ਇੱਕ ਸਟੀਲ ਫੋਟੋ ਕਰ ਦਿਓ।